ਮਨਪ੍ਰੀਤ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ। ਤੂੰ ਇੱਥੇ ਕਿੱਦਾਂ?
ਸਤਿ ਸ਼੍ਰੀ ਅਕਾਲ ਜੀ।
ਮੈਂ ਬਸ ਨਾ ਬਰਗਰ ਪੈਕ ਕਰਵਾਉਣ ਡਈ ਸੀਗੀ ਤੇ ਤਾਂ ਕਰਕੇ ਬੈਠੀ।
ਅੱਛਾ।
ਹਾਂਜੀ।
ਠੀਕ ਆ। ਸਤਿ ਸ਼੍ਰੀ ਅਕਾਲ। ਆਹ ਕੌਣ ਹੈ?
ਇਹ ਨਾ ਮੇਰੀ ਮਾਸੀ ਦਾ ਮੁੰਡਾ ਵਾ।
ਮਾਸੀ ਦਾ ਮੁੰਡਾ ਤੇ ਤੂੰ ਫਟਾਫਟ ਬੋਲ ਜੇ ਮਾਸੀ ਦਾ ਮੁੰਡਾ ਤੇ ਮੈਨੂੰ ਤੇਰੀ ਤੇ ਜ਼ਬਾਨ।
ਨਾ ਮਾਸੀਆਂ ਚਾਰ ਪੰਜ ਵਾ, ਮੈਨੂੰ ਨਾਂ ਭੁੱਲ ਗਿਆ ਵੀ ਕਿਹੜੀ ਮਾਸੀ ਦਾ ਮੁੰਡਾ ਵਾ।
ਅੱਛਾ।
ਤਾਂ ਕਰਕੇ। ਵੀਰੇ, ਇਹ ਜਿਹੜੀ ਮੇਰੀ ਸਹੇਲੀ ਆ ਨਾ ਸੁੱਖ, ਅੱਛਾ। ਉਹਦਾ ਵੀਰ ਵਾ ਤੇ ਭਾਬੀ ਆ। ਠੀਕ ਆ। ਹਾਂਜੀ। ਹਾਂ, ਬਸ ਮੈਂ ਬਰਗਰ ਪੈਕ ਕਰਾਉਣ ਡਈ ਸੀਗੀ।
ਚਲ ਆ ਜਾ, ਤੂੰ ਵੀ ਖਾ ਲੈ ਨਾਲ ਫਿਰ।
ਨਹੀਂ, ਮੈਂ ਖਾਣਾ ਨਹੀਂ ਆ। ਮੈਂ ਭਰਾ ਲਈ ਪੈਕ ਕਰਕੇ ਖਾਣਾ।
ਮੇਰਾ ਵੀ ਨਾ ਜੀ ਜਿਹਾ ਕਰਨ ਡਿਆ, ਮੈਂ ਕਿਹਾ ਚਲੋ ਮਨ ਥੋੜਾ ਬਦਲ ਜੂਗਾ। ਘਰ ਦਾਲ ਫੁਲਕਾ ਖਾ ਖਾ ਮਨ ਅੱਕਿਆ ਪਿਆ ਸੀ। ਤੇ ਮੈਂ ਕਿਹਾ ਚੱਲ ਥੋੜਾ ਕੁ ਚਾਟ ਜਿਹਾ ਖਾ ਕੇ ਆਉਣੀ ਆ।
ਅੱਛਾ, ਠੀਕ ਜੀ।
ਹਾਂ, ਮੈਂ ਫਿਰ ਤੈਨੂੰ ਵੇਖ ਲਿਆ। ਅੱਛਾ, ਫਿਰ ਤੇਰੀ ਮਾਸੀ ਦਾ ਮੁੰਡਾ ਵਾ ਇਹ।
ਹਾਂਜੀ।
ਠੀਕ ਹੈ।
ਚਲ ਆ ਜਾ।
ਕਿਹੜੇ ਪਿੰਡੋਂ ਆਏ?
ਸਠਿਆਲੀ। ਤੈਨੂੰ ਚੇਤਾ ਕਾਹਤੋਂ ਭੁੱਲ ਜਾਂਦਾ ਵਾ?
ਹਾਂ, ਇਹਨਾਂ ਦੇ ਪਿੰਡ ਦਾ ਨਾਂ ਹੀ ਬੜਾ ਗੰਦਾ ਜਿਹਾ, ਮੈਨੂੰ ਤੇ ਚੇਤਾ ਹੀ ਭੁੱਲ ਜਾਂਦਾ ਇਹਨਾਂ ਦੇ ਪਿੰਡ ਦਾ ਨਾਂ।
ਤੂੰ ਹੀ ਤੇ ਏਦਾਂ ਲੁਕਾਉਣ ਡਏ ਪਿੰਡ ਦਾ ਨਾਂ, ਜਿੱਦਾਂ ਕਿਸੇ ਨੇ ਮੁੰਡਾ ਮੰਗਿਆ ਹੁੰਦਾ ਵਾ ਤੇ ਭਾਨੀ ਮਾਰ ਦੇਣੀ ਆ ਕਿਸੇ ਨੇ।
ਉਹ ਇਹਨੂੰ
ਪਿੰਡ ਦਾ ਨਾਂ ਹੀ ਲੈਣਾ ਸਠਿਆਲੀ ਆ, ਮੈਨੂੰ ਮਿੰਟੋ ਮਿੰਟ ਹੀ ਆ ਗਿਆ। ਤੂੰ ਕੀ ਪਤਾ ਕਦੋਂ ਕਦੀ ਇਹਦੇ ਨਾਲ।
ਪਹਿਲਾਂ ਹੋਰ ਕਿਤੇ ਰਹਿੰਦੇ ਹੁੰਦੇ ਸੀ ਨਾ, ਤੇ ਹੁਣ ਸਠਿਆਲੀ ਆਏ ਤੇ ਫਿਰ ਮੈਨੂੰ ਯਾਦ ਹੀ ਨਹੀਂ ਰਹਿੰਦਾ ਇਹਨਾਂ ਦੇ ਪਿੰਡ ਦਾ ਨਾਂ।
ਅੱਛਾ, ਤੇਰੇ ਨਾਲ ਪੜ੍ਹਦਾ ਵਾ ਕਿ ਪਿੰਡ ਹੀ ਆਇਆ ਵਾ ਹੁਣ ਤੁਹਾਡੇ?
ਨਹੀਂ, ਇਹ ਪਿੰਡ ਹੀ ਆਇਆ ਵਾ।
ਅੱਛਾ ਅੱਛਾ, ਠੀਕ ਆ। ਚੱਲ ਆ ਜਾ ਫਿਰ, ਤੂੰ ਵੀ ਖਾ ਲੈ ਚਾਟ।
ਨਹੀਂ, ਬਸ ਹੁਣ ਮੇਰਾ ਬਰਗਰ ਦਾ ਆ ਜਾਣਾ ਆਰਡਰ, ਫਿਰ ਮੇਰੀ ਬੱਸ ਆ ਜਾਣੀ ਹੈ ਨਾ।
ਅੱਛਾ, ਠੀਕ ਆ।
ਹਾਂਜੀ। ਸੁੱਖ ਠੀਕ ਹੀ?
ਹਾਂ, ਸੁੱਖ ਠੀਕ ਠਾਕ ਆ।
ਅੱਛਾ, ਆਈ ਨਹੀਂ ਅੱਜ?
ਬਸ ਏਦਾਂ ਹੀ ਆਈ ਨਹੀਂ, ਉਹ ਕਹਿੰਦੀ ਮੇਰਾ ਸਿਰ ਦੁਖਦਾ ਵਾ।
ਅੱਛਾ।
ਹਾਂ।
ਅੱਜ ਗਰੁੱਪ ਵੀ ਬਣਨੇ ਸੀ ਨਾ।
ਅੱਛਾ।
ਤੇ ਫਿਰ ਇਹ ਕਿ ਗਰੁੱਪ ਆਪਣੀ ਪਸੰਦ ਦਾ ਲੈ ਲਓ ਫਿਰ ਸਾਰੇ ਬੱਚੇ ਨਾ, ਤੇ ਮੈਂ ਉਹਨੂੰ ਆਪਣੇ ਦੇ ਵਿੱਚ ਓਦਾਂ ਰੱਖ ਲਿਆ।
ਅੱਛਾ।
ਪਰ ਇਹ ਵੀ ਫਿਰ ਏਦਾਂ ਟੀਚਰ ਜਿਹੜਾ ਐਬਸੈਂਟ ਹੁੰਦਾ ਵਾ ਨਾ, ਉਹਨੂੰ ਫਿਰ ਏਦਾਂ ਹੀ ਜਿਹਦੇ ਮਰਜ਼ੀ ਗਰੁੱਪ 'ਚ ਐਡ ਕਰ ਦਿੰਦੇ।
ਤੇ ਤੇਰੀ ਉਹਦੇ ਨਾਲ ਗੱਲ ਨਹੀਂ ਹੋਈ? ਜਦੋਂ ਏਦਾਂ ਗਰੁੱਪ ਗਰੁੱਪ ਬਣਨੇ ਹੋਣ ਤੇ ਫੋਨ ਕਰਕੇ ਇੱਕ ਦੂਜੇ ਦੀ ਸਹੇਲੀਆਂ ਨੂੰ ਦੱਸ ਦਈਦਾ ਵਾ।
ਅੱਜ ਫੋਨ ਹੀ ਘਰ ਰਹਿ ਗਿਆ ਮੇਰਾ।
ਤੇ ਉਹ ਤੇ ਸਾਨੂੰ ਬਹਾਨਾ ਲਾਉਣ ਡਈ, ਮੇਰਾ ਸਿਰ ਦੁਖਣ ਡਿਆ ਵਾ, ਤੇ ਮੈਂ ਦੁਖਣ ਡਿਆ ਹੋਊਗਾ ਤਾਂ ਵੀ ਬਹੁਤਾ ਜ਼ੋਰ ਨਹੀਂ ਲਾਇਆ ਹੈਗਾ।
ਅੱਛਾ, ਠੀਕ।
ਹਾਂ।
ਚੱਲ ਕੋਈ ਨਹੀਂ, ਆ ਜਾ ਪੁੱਤ ਤੂੰ ਵੀ।
ਨਹੀਂ, ਬਸ।
ਆ ਜਾਗਾ, ਖਾ ਲਾਂਗਾ, ਫੇਰ ਨਾ ਕਿ ਸੁਲਾ ਨਹੀਂ ਮਾਰੀ।
ਨਹੀਂ ਨਹੀਂ, ਕੋਈ ਨਹੀਂ।
ਹਾਂ, ਠੀਕ।
ਇਹ ਕਿੱਧਰੋਂ ਆ ਗਏ ਇੱਕਦਮ ਹੀ ਸੁੱਖ ਦੇ ਵੀਰ ਭਾਬੀ? ਮੈਂ ਤੇ ਹੈਰਾਨ ਹੋ ਗਿਆ, ਮੈਂ ਕਿਹਾ ਮੈਨੂੰ ਨਾ ਕਿਤੇ ਲੱਭਦੇ ਲੁਭਦੇ ਇਦਾਂ ਕਰ ਦੇਣ, ਪਤਾ ਲੱਗ ਗਿਆ ਹੋਵੇ।
ਤੂੰ ਬਰਗਰ ਲੈ ਲਈ ਤੇ ਖਾ ਲਈ, ਮੈਂ ਚੱਲੀ।
ਚੱਲ ਆਪਣਾ ਬਰਗਰ ਤੇ ਲੈਂਦੀ ਜਾ। ਮੈਂ ਵੀ ਜਾਵਾਂ, ਆਰਡਰ ਤੇ ਕੱਖ ਵੀ ਨਹੀਂ ਦਿੱਤਾ, ਇਹ ਮੈਨੂੰ ਕਹਿ ਗਈ ਮੇਰਾ ਬਰਗਰ ਖਾ ਲਈਂ, ਮੈਂ ਕਾਹਤੋਂ ਖਾਵਾਂ? ਮੈਂ ਫਸਣਾ ਨਾਲ ਇਹਨੇ ਆਪ ਵੀ ਫਸਣਾ। ਜੇ ਕਿਤੇ ਆ ਗਈ ਨਾ ਭਾਬੀ ਤੇ ਵੀਰ ਉਹਦੇ ਬਾਹਰ, ਉਹਨੇ ਕਹਿਣਾ ਵੀ ਮਨਪ੍ਰੀਤ ਚਲ ਗਈ, ਇਹ ਮੁੰਡਾ ਹਲੇ ਵੀ ਇੱਥੇ ਬੈਠਾ, ਨਾਲੇ ਕਹਿੰਦੀ ਆ ਵੀ ਮੇਰੇ ਨਾਲ ਹੀ ਆਇਆ। ਜਾਵਾਂ ਮੈਂ ਵੀ, ਮੈਂ ਕੀ ਕਰਨਾ ਇੱਥੇ।
ਮੈਨੂੰ ਨਾ ਗੱਲ ਨਹੀਂ ਹਜਮ ਹੋਣ ਡਈ।
ਕਿਹੜੀ?
ਇਹ ਮਾਸੀ ਦਾ ਮੁੰਡਾ।
ਕਿਉਂ, ਮਾਸੀ ਦੇ ਮੁੰਡੇ ਨਾਲ ਬਹਿ ਨਹੀਂ ਸਕਦੀ ਉਹ?
ਨਹੀਂ ਬਹਿ ਸਕਦੀ। ਏਦਾਂ ਕਿੱਦਾਂ ਬਹਿ ਸਕਦੀ ਬਾਹਰ ਆਣ ਕੇ? ਘਰ ਨਹੀਂ ਬਹਿ ਕੇ ਖਾ ਸਕਦੇ? ਜੋ ਵੀ ਮੰਗਾਉਣਾ ਘਰ ਲੈ ਕੇ ਜਾਣ ਹਾਂ।
ਤੇ ਫਿਰ ਤੂੰ ਧਿਆਨ ਨਾਲ ਸੁਣਿਆ ਹੀ ਨਹੀਂ ਉਹਨੇ ਕੀ ਕਿਹਾ? ਉਹਨੇ ਕਿਹਾ ਆਪਣੇ ਭਰਾ ਵਾਸਤੇ ਬਰਗਰ ਪੈਕ ਕਰਾਉਣੀ ਹੈ ਮੈਂ।
ਭਰਾ ਵਾਸਤੇ ਬਰਗਰ ਪੈਕ ਕਰਾਉਣ ਡਈ ਮੈਂ ਮੰਨਦੀ ਆ।
ਹਾਂ।
ਹੁਣ ਜਿੱਦਾਂ ਕਹਿੰਦੀ ਮੇਰਾ ਮਾਸੀ ਦਾ ਮੁੰਡਾ, ਹੁਣ ਸਮਝਣ ਵਾਲਾ ਜੋ ਮਰਜ਼ੀ ਸਮਝੀ ਜਾਵੇ, ਹੁਣ ਮੈਂ ਹੀ ਜਿੱਦਾਂ ਸਮਝਣ ਡਈ ਆ, ਇੱਕ ਗੱਲ ਵਾ।
ਇਹ ਫਿਰ ਦਿਮਾਗ ਆ ਨਾ ਆਪੋ ਆਪਣਾ, ਅੱਜ ਕੱਲ ਨਹੀਂ ਕੋਈ ਸਮਝਦਾ ਇਹੋ ਜਿਹੀ ਗੱਲ ਨੂੰ।
ਕਿਉਂ ਨਹੀਂ ਸਮਝਦਾ? ਮੈਂ ਤੇ ਸਮਝਣ ਡਈ ਆ। ਮਾਸੀ ਦੇ ਮੁੰਡੇ ਨਾਲ ਬਾਹਰ ਮਿਲ ਮਿਲ ਕੇ ਬਹਿਣਾ ਹੁੰਦਾ ਇੱਥੇ?
ਤੇ ਹੁਣ ਆਰਡਰ ਦਿੱਤਾ ਤੇ ਬਾਹਰ ਹੀ ਬਹਿਣਾ ਉਹਨਾਂ ਨੇ। ਅੰਦਰ ਬਹਿਣ ਤੇ ਗੱਲ ਹੋਰ ਹੁੰਦੀ ਆ, ਔਰ ਬਾਹਰ ਬੈਠੇ ਸਾਰਿਆਂ ਦੇ ਸਾਹਮਣੇ, ਉਹਨਾਂ ਕੋਈ ਮਨ 'ਚ ਚੋਰ ਥੋੜੀ ਆ।
ਉਹ ਮੋਟੇ ਦਿਮਾਗਾ, ਅੰਦਰ ਬਹਿਣ ਦੀ ਬਾਹਰ ਬਹਿਣ ਦੀ ਗੱਲ ਨਹੀਂ ਕਰਨ ਡਈ, ਮੈਂ ਘਰ ਬਹਿਣ ਦੀ ਗੱਲ ਕਰਨ ਡਈ ਆ।
ਹੁਣ ਉਹ ਕਾਲਜ ਤੋਂ ਆਈ ਆ।
ਹਾਂ।
ਉਹਨੇ ਫੋਨ ਕੀਤਾ ਕਿ ਬਰਗਰ ਲੈ, ਹੁਣ ਉਹਨੇ ਬਰਗਰ ਪੈਕ ਕਰਾਉਣ ਨੂੰ ਕਿਹਾ ਇੱਥੇ। ਹੁਣ ਪੈਕ ਹੁੰਦੇ ਟਾਈਮ ਲੱਗਦਾ 10-15 ਮਿੰਟ।
ਅੱਛਾ, ਤੁਸੀਂ ਇਹ ਗੱਲ ਨੋਟ ਕਰੋ ਹਾਂ, ਜਦੋਂ ਉਹਦਾ ਮੈਂ ਪਿੰਡ ਦਾ ਨਾਂ ਪੁੱਛਦੀ ਸੀ, ਜਦੋਂ ਮੈਂ ਉਹਦਾ ਨਾਂ ਪੁੱਛਦੀ, ਉਹਦੀ ਜ਼ੁਬਾਨ ਕਿਉਂ ਲੜਖੜਾਉਂਦੀ ਸੀ? ਜੇ ਉਹ ਸੱਚੀ ਆ, ਹੁਣ ਮੇਰੇ ਹੀ ਮਾਸੀ ਦੇ ਮੁੰਡੇ ਆ, ਮੈਨੂੰ ਕੋਈ ਪੁੱਛਿਆ, ਤੁਸੀਂ ਪੁੱਛੋ ਜਾਂ ਹੋਰ ਵੀ ਤੀਜਾ ਬੰਦਾ ਪੁੱਛਦਾ ਵਾ ਆਣ ਕੇ, ਆਹ ਕੌਣ ਆ? ਮੈਂ ਸਿੱਧਾ ਸਿੱਧਾ ਦੱਸਦੀ ਆ, ਇਹਦਾ ਆਹ ਪਿੰਡ ਵਾ, ਆਹ ਮੇਰੇ ਮਾਸੀ ਦਾ ਮੁੰਡਾ ਵਾ ਤੇ ਇਹਦਾ ਆਹ ਨਾਮ ਵਾ।
ਤੇ ਜਿੱਦਾਂ ਹੁਣ ਤੂੰ ਡੈ ਪਈ ਨਾ ਸਵਾਲ ਕਰਨ CID ਵਾਲੇ ਵਾਂਗੂ, ਬੰਦਾ ਤਾਂ ਉਂਝ ਹੀ ਡਰ ਜਾਂਦਾ ਵਾ। ਹੁਣ ਜਿੱਦਾਂ ਵੇਖ ਵਿਖਾਲਾ ਆਇਆ, ਉਹਨੇ ਇਹੋ ਡਰ ਹੋਣਾ ਕਿ ਪਤਾ ਨਹੀਂ ਇਹਨਾਂ ਦੇ ਮਨ 'ਚ ਕੀ, ਇਹਨਾਂ ਮੇਰੇ ਬਾਰੇ ਕੀ ਸੋਚਣਾ। ਉਹਦੇ ਮਨ 'ਚ ਤੇ ਤੂੰ ਤਾਂ ਬੋਲਣ ਵੀ ਡੈ ਪਈ ਉਹ ਗੱਲ।
ਮੈਂ ਤੁਹਾਡੀ ਗੱਲ ਸੁਣੋ, ਮੈਂ CID ਬਣ ਤੇ ਨਹੀਂ ਨਾ ਗਈ, ਓਦਾਂ ਮੈਂ ਪੁੱਛ ਲਿਆ। ਬੰਦੇ ਨੂੰ ਹੁੰਦਾ ਹੀ ਆ, ਜਿੱਦਾਂ ਹੁਣ ਉਹਨੇ ਸਾਡੇ ਘਰ ਵਿਆਹੀ ਆਉਣਾ ਵਾ, ਬੰਦੇ ਦਾ ਫਰਜ਼ ਵੀ ਤੇ ਬਣਦਾ ਨਾ ਪੁੱਛਣ ਦਾ ਵੀ ਆਹ ਤੁਹਾਡਾ ਕੌਣ ਲੱਗਦਾ, ਤੂੰ ਬੈਠੀ ਕਿਹਦੇ ਨਾਲ ਵਾ?
ਪਰ ਪੁੱਛਣ ਦਾ ਕੋਈ ਤਰੀਕਾ ਨਾ, ਤੂੰ ਤੇ ਠਾਹ ਸੋਟਾ ਮਾਰਿਆ ਉਹਦੇ ਆਣ।
ਠਾਹ ਸੋਟਾ ਮੈਂ ਕਾਹਦਾ ਮਾਰਿਆ? ਜੋ ਮੇਰੇ ਨਾਰਮਲ ਦਿਲ 'ਚ ਗੱਲ ਹੈਗੀ, ਮੈਂ ਉਹੋ ਹੀ ਪੁੱਛੀ ਆ।
ਚੱਲ ਠੀਕ ਆ, ਜਿੱਦਾਂ ਤੇਰੇ ਦਿਮਾਗ 'ਚ ਆਉਂਦੀ ਆ। ਹੁਣ ਦੱਸ, ਚਾਟ ਖਾਣੀ ਆ ਕਿ ਕੀ ਖਾਣਾ ਈ?
ਕੋਈ ਗੱਲ ਨਹੀਂ, ਵਿਆਹੀ ਨੇ ਸਾਡੇ ਘਰੇ ਹੀ ਆਉਣਾ ਨਾ, ਉਦੋਂ ਪਤਾ ਲੱਗ ਜੂਗਾ ਮਾਸੀ ਦਾ ਮੁੰਡਾ ਵਾ ਕਿ ਕੀ ਆ ਉਹ।
ਤਾਂ ਹੀ ਵਿਆਹ ਤੋਂ ਪਹਿਲਾਂ ਨਾ ਕਲਾ ਪਾ ਦੀਂ, ਨਾ ਘਰ ਹੀ ਕੋਈ ਗੱਲ ਕਰੀਂ।
ਮੈਨੂੰ ਕੀ ਲੋੜ ਪਈ ਆ ਕਲਾ ਪਾਉਣ ਦੀ? ਆਪੇ ਜਦੋਂ ਮਨਜੋਤ ਨਾਲ ਵਿਆਹ ਹੋਇਆ, ਮਨਜੋਤ ਦੀ ਜ਼ਿੰਦਗੀ ਬਰਬਾਦ ਹੋਣੀ, ਕੀ ਪਤਾ ਕਿਹਦੇ ਨਾਲ ਤੁਰੀ ਫਿਰਦੀ ਆ।
ਉਹ ਜਾ ਕਰ ਮਾਨ ਕਰ।
ਹਾਂ।
ਓ ਛੋਟੂ, ਉਹ ਲੈ ਚਾਟ ਇੱਕ।
ਉਹ ਤੇ ਚਾਟ ਲੈ ਹੀ ਆਊਗਾ ਤੇ ਤੁਹਾਨੂੰ ਖਵਾਲ ਵੀ ਦਊਗਾ, ਪਰ ਜਿਹੜੀ ਗੱਲ ਮੈਨੂੰ ਨਹੀਂ ਨਾ ਹਜਮ ਹੋਣ ਡਈ, ਉਹ ਗੱਲ ਦਾ ਕੀ ਕਰੀਏ?
ਸਭ ਕੁਝ ਸਹੀ ਸਲਾਮਤ ਹੈ, ਨਹੀਂ ਨਾ ਹਜਮ ਹੁੰਦੀ, ਦੋ ਹਾਜ਼ਮੇ ਦੀਆਂ ਗੋਲੀਆਂ ਮਿਲ ਜਾਂਦੀਆਂ, ਤੂੰ ਉਹ ਲੈ ਕੇ ਖਾ ਲਾ ਨਾਲ।
ਖਾ ਲਾ ਨਾਲ।
ਐਵੇਂ ਗੱਲ ਦੀ ਗਲੈਣ ਬਣਾ ਕੇ ਰੱਖੀ ਬਿਨਾਂ ਮਤਲਬ ਤੋਂ। ਸਿਆਣੇ ਸੱਚ ਹੀ ਆਂਹਦੇ ਕਿ ਭੈਣ ਭਰਾ ਦਾ ਜਾਣ ਦਾ ਜ਼ਮਾਨਾ ਨਹੀਂ, ਫਿਰ ਤੇਰੇ ਵਰਗੀਆਂ ਨਹੀਂ ਬਖਸ਼ਦੀਆਂ।
ਭੈਣ ਭਰਾਵਾਂ ਦਾ ਪਤਾ ਲੱਗ ਜਾਂਦਾ ਵਾ। ਉਹ ਭੈਣ ਭਰਾ ਤੇ ਹੈ ਹੀ ਨਹੀਂ। ਆਹੋ, ਹੁਣ ਇਹਨੂੰ ਤੇ ਮੈਂ ਬਹਾਨਾ ਲਾਤਾ ਵੀ ਉਹਦਾ ਤੇ ਸਿਰ ਦੁਖਦਾ ਸੀ ਤੇ ਉਹ ਤਾਂ ਨਹੀਂ ਆਈ। ਉਹ ਇਹਨੂੰ ਕੀ ਪਤਾ ਵੀ ਉਹਨੇ ਜਿਹੜਾ ਕਾਂਡ ਕੀਤਾ ਵਾ ਭੈਣ ਤੇਰੀ ਨੇ, ਤਾਂ ਕਰਕੇ ਉਹ ਘਰ ਬਿਠਾਲੀ ਆ, ਮੁੜ ਕੇ ਕਾਲਜ ਆਉਣ ਨਹੀਂ ਦਿੱਤੀ ਮੰਨੇ ਨੇ।
ਉਹ ਚੱਲ ਚੰਗਾ ਬਾਬਾ, ਚੁੱਪ ਕਰ ਜਾ।
ਕਿਉਂ ਚੁੱਪ ਕਰ ਜਾਂ? ਇਹਦਾ ਤੇ ਉਹਦਾ ਸਾਥ ਇਕੱਠਾ ਹੀ ਆ ਦੋਵਾਂ ਜਾਣੀਆਂ ਦਾ, ਇਹਨੇ ਵਿਗਾੜੀ ਹੋਣੀ ਆ ਉਹ ਵੀ।
ਆਹੋ, ਵਿਗਾੜੀ ਆ ਇਹਨੇ।
ਆਹੋ।
ਉਹਨੇ ਡੰਡੇ ਚੁੱਕੇ ਆ ਨਾ, ਵਿਗਾੜੀ ਆ ਇਹਨੇ।
ਮਾਸੀ ਦਾ ਮੁੰਡਾ, ਮਾਸੀ ਦਾ ਮੁੰਡਾ, ਸਭ ਝੂਠ ਵਾ, ਲੋਕੀ ਪਰਦੇ ਪਾਉਂਦੇ ਆ।
ਓਏ ਆ ਜਾ ਭਰਾਵਾ, ਆ ਜਾ, ਆ ਲੈ ਖਾ, ਤੇਰਾ ਦਿਮਾਗ ਠੰਡਾ ਹੋਵੇ।
ਤੁਸੀਂ ਵੀ ਖਾ ਲੈਣੀ ਕਿ?
ਨਹੀਂ, ਖਾ ਤੂੰ, ਮੈਂ ਖਾ ਲਈ ਆ।
ਮੁੜ ਕੇ ਨਜ਼ਰ ਹੀ ਲਾਉਣੀ ਇਹਦੇ ਤੇ।
ਆ ਤੂੰ ਖਵਾਲਤੀ ਹੈ ਮੈਨੂੰ, ਖਾ ਖਾ ਤੂੰ ਮੰਨ।
ਤੇ ਘਰ ਜਾ ਕੇ 50 ਵਾਰੀ ਕਹਿਣਾ, ਮੈਨੂੰ ਚਾਟ ਖਵਾ ਲਈ, ਮੈਨੂੰ ਚਾਟ ਖਵਾ ਲਈ। ਆ ਕਾਹਦੀ ਗਈ? ਜੇ ਮੈਂ ਵੇਖ ਲਿਆ ਤੇ ਸੱਚ ਹੀ ਆ ਜੋ ਸੱਚ ਹੀ ਆ।
ਉਹ ਚੰਗਾ ਬਾਬਾ, ਚੁੱਪ ਕਰਕੇ ਖਾ ਲੈ, ਮੱਖੀਆਂ ਬਹਿਣ ਡੈ ਪੈਣੀਆਂ ਨਹੀਂ ਤੇ।
ਨਹੀਂ, ਇੱਥੇ ਨਹੀਂ ਮੱਖੀਆਂ ਆਉਂਦੀਆਂ।
ਆਹੋ।
ਮੱਖੀਆਂ ਬਾਹਰ ਹੀ ਆਉਂਦੀਆਂ ਜਿੱਥੇ ਕਹਿਣ ਡਏ ਖਾ ਲਓ ਗੋਲ ਗੱਪੇ।
ਚੰਗਾ ਬਾਬਾ, ਗਲਤੀ ਹੋ ਗਈ।
ਅਦੇ ਜੇ ਮੈਂ ਇੰਨਾ ਕੁ ਨਾ ਕਵਾਂ ਵੀ ਮੈਨੂੰ ਏਸੀ 'ਚ ਬਿਠਾ ਲਓ, ਤੁਸੀਂ ਤਾਂ ਉੱਥੇ ਮੈਨੂੰ ਬਾਹਰ ਹੀ ਮਾਰ ਦੋ ਗਰਮੀ ਦੇ ਵਿੱਚ।
ਓ ਹੋ ਹੋ ਹੋ, ਅੱਗੇ ਤੇ ਭਲਾ ਏਸੀ ਥੱਲੇ ਆਈ ਆ ਤੇ।
ਏਸੀ ਥੱਲੋਂ ਹੀ ਆਈ ਆ। ਕਿਹੜਾ ਘਰ ਏਸੀ ਨਹੀਂ ਲੱਗੇ, ਉਹ ਵੀ ਕਹਿ ਕਹਿ ਕੇ ਲਵਾਇਆ ਸੀ। ਹੁਣ ਮੰਨਾ ਵੜਿਆ ਰਹਿੰਦਾ ਉਹਦੇ ਵਿੱਚ।
ਚੰਗਾ ਜੀ ਮਹਾਰਾਜ, ਖਾਓ ਚੁੱਪ ਕਰਕੇ।
ਹਾਂ।
ਤਾਲੂ ਨਾ ਲੱਗ ਜੇ ਕਿਤੇ।
ਪਾਣੀ ਮੰਗਾਓ ਫਿਰ।
ਆ ਜਾਂਦਾ ਪਾਣੀ ਵੀ, ਖਾ ਤੇ ਲੈ।
ਹਾਏ ਹਾਏ, ਮੈਂ ਆਪੇ ਵਧਾਈ ਦੇਤੀ ਆ ਉਹਨੂੰ, ਭੈਣ ਜੀ ਨੂੰ। ਅਗਲੀਆਂ ਨੇ ਆਖਣਾ ਇਹਨੂੰ ਖਰੇ ਕਿੰਨੀ ਕੁ ਛੇਤੀ ਸੀ ਆਪਣੀ ਕੁੜੀ ਮੰਗਣ ਦੀ। ਪਰ ਮੈਨੂੰ ਤਾਂ ਚਾਅ ਹੀ ਬੜਾ ਚੜ ਗਿਆ ਵੀ ਚੱਲ ਅੱਛਾ, ਰਿਸ਼ਤਾ ਬਾਬਾ ਪੱਕਾ ਹੋ ਗਿਆ ਤੇ ਹੋਰ ਕੀ ਸਾਨੂੰ ਚਾਹੀਦਾ ਵਾ। ਇੰਨਾ ਚੰਗਾ ਮੁੰਡਾ, ਹੁਣ ਤੇ ਮੈਂ ਜਵਾਈ ਆਖਣਾ ਆਪਣਾ, ਮਨਜੋਤ ਸੂ ਆਖਿਆ ਕਰਨਾ, ਕਿਤੇ ਮੇਰਾ ਮੂੰਹ ਭਰਦਾ ਵਾ। ਤੇ ਇੰਨਾ ਚੰਗਾ ਮੁੰਡਾ ਜਿਹਨੇ ਇੱਕ ਵਾਰ ਨਹੀਂ ਆਖਿਆ ਵੀ ਮੈਂ ਕੁੜੀ ਵੇਖਣੀ ਵੇਖਣੀ ਆ। ਨਹੀਂ ਤੇ ਕੋਈ ਹੋਰ ਹੁੰਦਾ ਤੇ ਕਹਿਣਾ ਸੀ ਮੈਂ ਵੇਖਣੀ ਆ, ਮੈਂ ਜ਼ਰੂਰ ਵੇਖਣੀ ਆ। ਮੈਂ ਤਾਂ ਨਹੀਂ, ਬਹੁਤੀ ਵਧੀਆ ਗੱਲ ਹੋਈ, ਮਹਾਰਾਜ ਨੇ ਕਿਤੇ ਨਾ ਕਿਰਪਾ ਕੀਤੀ, ਨੇੜੇ ਹੋ ਕੇ ਸੁਣੀ ਸੱਚੇ ਪਾਤਸ਼ਾਹ ਨੇ ਸਾਡੀ ਤੇ। ਕਿਤੇ ਆਹ ਤੇ ਕੱਛ ਚੋਂ ਮੂੰਗਲੀ ਕੱਢ ਮਾਰੀ, ਉਹ ਗੱਲ ਹੋਈ ਓ। ਬਾਬਾ ਕਿਤੇ ਕਿਰਪਾ ਕਰੇ, ਹੁਣ ਚੰਗਾ ਚੰਗਾ ਹੀ ਸਭ ਕੁਝ ਹੋ ਜੇ, ਨਹੀਂ ਤੇ ਧੀਆਂ ਵਿਖਾਲਣ ਜਾਈਏ ਨਾ ਤੇ ਰਾਤ ਨੀਂਦ ਨਹੀਂ ਆਉਂਦੀ, ਸਵੇਰੇ ਜਾਣਾ ਹੋਵੇ ਤੇ। ਹਾਏ ਜਾਵਾਂਗੇ, ਅਗਲਿਆਂ ਦਾ ਤੇ ਮੂੰਹ ਹੀ ਹਿੱਲਣਾ ਵਾ ਵੀ ਕੀ ਕਹਿ ਦੇਣਗੇ, ਪਸੰਦ ਵਾ ਕਿ ਨਹੀਂ ਪਸੰਦ। ਨਾ ਪਸੰਦ ਹੋਵੇ ਤੇ ਅਗਲੇ ਕਹਿੰਦੇ ਸਲਾਹ ਕਰਕੇ ਦੱਸਾਂਗੇ। ਚੱਲ ਬਾਬਾ, ਇਹਨਾਂ ਕੰਮਾਂ ਤੋਂ ਤੇ ਤੂੰ ਸਾਨੂੰ ਮੋੜਿਆ ਹੀ ਆ ਇੱਕ ਹਿਸਾਬ ਦਾ ਵੀ ਇਹਨਾਂ ਕੰਮਾਂ ਦੀ ਨੌਬਤ ਹੀ ਨਹੀਂ ਆਉਣ ਦਿੱਤੀ ਸਾਨੂੰ, ਤੇ ਭਲਾ ਹੀ ਕਰਤਾ, ਚੰਗਾ ਹੀ ਕਰਤਾ। ਮਹਾਰਾਜ ਹਰ ਇੱਕ ਦੇ ਧੀਆਂ ਪੁੱਤਾਂ ਦੀ ਇੱਜ਼ਤ ਪੱਤ ਰੱਖੀਂ। ਵੇ ਭਰਾਵਾ, ਮੈਂ ਕਿੰਨੀਆਂ ਗੱਲਾਂ ਕਰੀ ਜਾਨੀ, ਤੂੰ ਸੁਣਦਾ ਹੀ ਕੁਛ ਨਹੀਂ ਮੇਰੀ। ਕੀ ਤੂੰ ਗੇਮ 'ਚ ਵੜਿਆ ਵਾ?
ਸੁਣ ਤੇ ਸਭ ਕੁਝ ਡਿਆ, ਪਰ ਸਮਝ ਨਹੀਂ ਲੱਗਣ ਡਈ ਕੁਛ ਵੀ।
ਤੈਨੂੰ ਸਮਝ ਕਿੱਥੋਂ ਲੱਗਣੀ ਆ, ਜਦੋਂ ਤੇਰਾ ਦਿਮਾਗ ਹੀ ਇੱਧਰ ਵਾ, ਮੋਟਾ ਦਿਮਾਗ ਤੇਰਾ ਵਾ। ਮੇਰੀ ਮਾਂ ਬੋਲੀ ਜਾਂਦੀ ਤੇ ਮੈਨੂੰ ਕੋਈ ਪਤਾ ਹੀ ਨਹੀਂ ਆ, ਤੂੰ ਇਹ ਸੋਚਣ ਡਿਆ।
ਕੀ ਗੱਲਾਂ ਕਰੀ ਜਾਂਦੇ ਆ?
ਅੱਜ ਕੱਲ ਦੇ ਨਿਆਣੇ ਇੰਨੇ ਚਾਰ ਚੁਸਤ ਵਾ, ਕਿਤੇ ਐ ਸਟੈਂਡ ਤੇ ਰਹਿੰਦੇ ਆ, ਕਿਤੇ ਐ ਗੱਲਾਂ ਕਰਦੇ ਆ। ਤੂੰ ਤੇ ਰਹਿਣਾ ਹੀ ਮੈਨੂੰ ਲੱਗਦਾ ਝੱਲਾ ਜਿਹਾ ਹੀ ਆ। ਗੱਲ ਮੈਂ ਕੀ ਕਰਨੀ ਆ, ਰਿਸ਼ਤਾ ਕਰਤਾ ਈ ਮਨਪ੍ਰੀਤ ਦਾ ਪੱਕਾ।
ਰਿਸ਼ਤਾ ਅੰਦਰ ਬੈਠੇ ਬੈਠੇ ਹੀ ਹੋ ਗਿਆ?
ਭਰਾਵਾ, ਅੰਦਰ ਬੈਠੇ ਬੈਠੇ ਨਹੀਂ ਹੋਇਆ। ਉਦਣ ਗਏ ਨਹੀਂ ਆਪਾਂ, ਉਦਣ ਵੀ ਸਾਨੂੰ ਸਭ ਕੁਝ ਚੰਗਾ ਲੱਗਾ ਵਾ ਤੇ ਤੇਰੇ ਨਾਲ ਨਿਆਣੇ ਨਾਲ ਅਸੀਂ ਕੀ ਇੰਨੀਆਂ ਗੱਲਾਂ ਕਰਨੀਆਂ ਸੀ। ਹੁਣ ਫੋਨ ਤੇ ਗੱਲ ਹੋਈ ਉਹ ਸਾਰੀ ਤੇ ਉਹ ਆਂਦਾ, ਮੁੰਡਾ ਕਹਿੰਦਾ ਮੈਂ ਨਹੀਂ ਕੁੜੀ ਵੇਖਣੀ।
ਉਹਨੂੰ ਕਹਿਣਾ ਵੇਖ ਲਿਓ, ਉਹ ਨਾ ਬਾਅਦ ਧੋਖੇ 'ਚ ਹੀ ਰਹਿ ਜੇ ਉਹ।
ਇਹ ਧੋਖੇ ਵਾਲੀ ਕਿਹੜੀ ਗੱਲ ਹੋਈ ਪੁੱਤ? ਭੈਣਾਂ ਨੂੰ ਇਦਾਂ ਆਖੀਦਾ ਵਾ?
ਉਹਨੂੰ ਕਹਿਣਾ ਲੜਦੀ ਬੜਾ ਹੁੰਦੀ ਏ।
ਤੁਸੀਂ ਤੇ ਪੁੱਤ ਨਿਆਣੇ ਆ, ਭੈਣ ਭਰਾ ਲੜਦੇ ਆ ਤੇ ਐਦਾਂ ਗੱਲਾਂ ਕਰਦੇ ਚੰਗੇ ਲੱਗੀਦਾ ਵਾ? ਤੂੰ ਨਹੀਂ ਇੰਨੀ ਗੱਲ ਕਹਿ ਸਕਦਾ, ਨਾ ਤੇਰੇ ਮੂੰਹ ਸੋਭਦੀ ਆ ਇਹ ਗੱਲ ਪੁੱਤ।
ਜੇ ਮੇਰੇ ਨਾਲ ਲੜੀ ਕਹਾਂ ਤੇ ਮੈਂ ਦੱਸ ਦੇਣਾ ਸਾਰਾ ਕੁਝ।
ਕੀ ਦੱਸ ਦੇਂਗਾ ਤੂੰ?
ਮੈਂ ਕਹਿਣਾ ਲੜਦੀ ਬੜਾ ਵਾ ਇਹ।
ਸਾਰੇ ਘਰੋਂ ਘਰੀ ਲੜਦੇ ਆ, ਉਹਨਾਂ ਦੇ ਘਰ ਵੀ ਉਹ ਭੈਣ ਭਰਾ ਏਦਾਂ ਹੀ ਖਿਜਾ ਖਿਜਾਟ ਕਰਦੇ ਆ ਪੁੱਤ। ਅੱਜ ਇਹ ਗੱਲ ਕੀਤੀ, ਮੁੜ ਕੇ ਨਹੀਂ ਇਹ ਗੱਲ ਕਰਨੀ। ਤੂੰ ਲੜਦਾ ਨਾ, ਹੁਣ ਮੈਂ ਤਾਈਓ ਛੇਤੀ ਵਿਆਹ ਕਰ ਦੇਣਾ। ਹੁਣ ਅਸੀਂ ਕਰਕੇ ਗੱਲਬਾਤ ਆਉਂਦੇ ਸਾਲ ਨੂੰ ਅਸੀਂ ਵਿਆਹ ਕਰ ਦੇਣਾ ਤੇ ਨਾਲੇ ਤੂੰ ਸੌਖਾ ਰਹੀਂ, ਫੇਰ ਕਿਹਦੇ ਨਾਲ ਲੜਿਆ ਕਰੇਂਗਾ ਮੁੜ ਕੇ?
ਉਹ ਕੋਈ ਨਹੀਂ, ਲੇਟ ਕਰ ਦਿਓ ਥੋੜਾ, ਕਾਹਦੀ ਛੇਤੀ ਪਈ ਆ?
ਤੇਰੇ ਕਰਕੇ ਕਰਨਾ ਹੀ ਉਹ, ਹੁਣ ਫੇਰ ਵੀ ਲੜਦਾ।
ਮੰਮੀ, ਆ ਵੇਖ ਲਾ, ਅੱਜ ਇਹਨੇ ਮੇਰੇ ਨਾਲ ਕੀ ਕੀਤਾ ਈ ਓ।
ਮੈਂ ਤਾਂ ਮਜ਼ਾਕ ਕੀਤਾ ਸੀ।
ਮੇਰਾ ਫੋਨ ਕਿੱਥੇ ਮੇਰਾ ਫੋਨ?
ਉਹ ਵੀ ਅੰਦਰ ਪਿਆ।
ਚੰਗਾ ਇਹਨੇ ਮਜ਼ਾਕ ਕੀਤਾ ਸੀ, ਹੁਣ ਮੇਰੇ ਜਿਗਰ ਨੇ ਇਹਨੂੰ ਮੈਂ ਫੜਕਾਵਾਂ, ਪਰ ਹੁਣ ਡੈਡੀ ਨੇ ਮੈਨੂੰ ਕਿਹਾ ਵਾ ਵੀ ਨਾ।
ਨਹੀਂ, ਹੁਣ ਕੀ ਗੱਲ ਹੋਈ ਆ? ਹੁਣ ਤੁਸੀਂ ਫੇਰ ਸਾਡੇ ਆਉਂਦੇ ਨੂੰ ਬੋਲਣ ਡਈ ਏ।
ਬੋਲਣਾ ਕੀ ਆ, ਮੈਂ ਤੈਨੂੰ ਗੱਲ ਹੀ ਦੱਸਣ ਡਈ ਸੀ। ਫੋਨ ਕਰਕੇ ਆਈ ਅੰਦਰੋਂ ਤੇ ਗੇਮ 'ਚ ਵੜਿਆ ਸੀਗਾ ਤੇ ਮੈਂ ਇਹਨੂੰ ਕਹਿਣ ਡਈ ਵੀ ਤੂੰ ਮੇਰੀ ਗੱਲ ਤਾਂ ਸੁਣਦਾ ਹੀ ਨਹੀਂਗਾ।
ਉਹ ਲੈ, ਫੋਨ ਕਾਹਤੋਂ ਖੋਹਤਾ ਵਾ?
ਆ ਵੇਲਾ, ਫੇਰ ਗੇਮ ਹੀ ਚਲਾਉਣ ਡਿਆ ਈ।
ਗੇਮਾਂ ਚਲਾਈ ਜਾਂਦਾ ਵਾ।
ਤੇ ਮੈਂ ਆਖਿਆ ਮੈਂ ਹੀ ਰਿਸ਼ਤਾ ਕਰਤਾ ਮਨਪ੍ਰੀਤ ਦਾ ਪੱਕਾ। ਰਿਸ਼ਤਾ ਕਰਤਾ ਤੇਰਾ ਪੱਕਾ ਪੁੱਤ।
ਮੈਂ ਉੱਥੇ ਗਈ ਤੇ ਮੇਰਾ ਰਿਸ਼ਤਾ ਕਿਹਨੇ ਕਰਤਾ ਜੀ?
ਸਾਰਾ ਕੁਝ ਹੁਣ ਅੱਜ ਕੱਲ ਫੋਨਾਂ ਤੇ ਹੀ ਹੁੰਦਾ ਵਾ। ਵਧੀਆ ਗੱਲਾਂ ਕਰ ਲਈਆਂ ਉਹਨਾਂ ਨੇ, ਆਖਿਆ ਅਸੀਂ ਕੁੜੀ ਨਹੀਂ ਵੇਖਣੀ। ਮੈਨੂੰ ਤੇ ਇੰਨੀ ਖੁਸ਼ੀ ਕਿਤੇ ਬਾਬੇ ਗਾੜੀ ਮੈਂ ਹੱਥ ਜੋੜਨ ਡਈ ਵੀ ਵਧੀਆ ਹੋ ਗਿਆ ਈ।
ਚੜਾਈ ਚੜਾਈ ਵੇਖਿਆ ਤੂੰ?
ਉਹਨੇ ਬਾਅਦ ਚ ਪਛਤਾਉਣਾ ਨਾ।
ਲੈ ਲਾ, ਵੇਖ ਲਾ ਮੰਮੀ।
ਐਦਾਂ ਮੈਨੂੰ ਕਹਿਣ ਡਿਆ ਵਾ।
ਤੇ ਮੈਂ ਜਿਹੜੀ ਉੱਥੇ ਜਾ ਕੇ ਪਛਤਾਈ ਕਿੰਨਾ ਮੇਰੇ ਮੰਮੀ, ਜੇ ਮੇਰੇ ਕੋਲ ਨਾ ਨਾ ਉੱਥੇ ਡਾਇਰੀ ਚ ਹੁੰਦੇ ਪੈਸੇ ਤੇ ਮੇਰਾ ਤੇ ਜਲੂਸ ਨਿਕਲਿਆ ਸੀ।
ਮੈਂ ਹੀ ਰੱਖੇ ਸੀ ਉਹ ਪੈਸੇ ਵੀ।
ਉਹ ਰੱਖੇ ਹੀ ਤੂੰ, ਮੈਂ ਜਿਹੜੇ ਰੱਖੇ ਸੀ, ਉਹ ਨਿਕਲੇ ਉੱਥੇ।
ਤੇ ਡਾਇਰੀ ਕਿੱਥੇ, ਕਿਤਾਬਾਂ ਕਿੱਥੇ ਤੇਰੀਆਂ?
ਡੈਡੀ ਕੋਲ।
ਬਰਗਰ ਨਹੀਂ ਲਿਆਂਦਾ ਮੇਰਾ?
ਉਹ ਬਾਕਸ ਦੇ ਵਿੱਚ ਰੱਖ ਦਿੱਤੀਆਂ ਵਾਂ।
ਬਰਗਰ ਮੇਰਾ।
ਮੰਮੀ, ਇਹਨੂੰ ਕਹ ਘਸੁੰਨ ਨਾ ਖਾਈ, ਹੁਣ ਬਰਗਰ ਲੱਭਦਾ ਵਾ।
ਤੇ ਪੈਸੇ ਹੈਗੇ ਜੇ ਸਹੀ, ਲੈ ਆਉਣਾ ਸੀ ਇੱਕ ਅੱਧਾ।
ਲੈ ਗਏ ਸੀ ਇੱਥੇ, ਮੈਂ ਤੇ ਤੈਨੂੰ ਲਿਆ ਕੇ ਨਾ ਦਵਾਂ ਇੱਥੋਂ ਕੋਈ ਰੇਹੜੀ ਤੋਂ ਕੋਈ ਚੀਜ਼।
ਹੋ ਗਈ ਸੀ ਸੱਚ ਗੱਲ ਉਹਨਾਂ ਨਾਲ ਫਿਰ?
ਚੱਲ ਪੁੱਤ, ਬਰਗਰ ਲਿਆ ਦਾਂਗੇ। ਗੱਲ ਹੋ ਗਈ ਉਹਨਾਂ ਨਾਲ, ਉਹਨਾਂ ਨੇ ਤੇ ਬਹੁਤ ਸੋਹਣੀ ਗੱਲ ਕੀਤੀ। ਉਹਨਾਂ ਆਖਿਆ ਵੀ ਕੋਈ ਗੱਲ ਹੀ ਨਹੀਂਗੀ।
ਅੱਛਾ।
ਵੀ ਨਹੀਂ, ਮੁੰਡੇ ਨੇ ਵੀ ਆਖਿਆ ਮੈਂ ਨਹੀਂ ਵੇਖਣੀ ਕੁੜੀ ਕੋਈ ਨਹੀਂ ਕੁੜੀਆਂ ਵਰਗੀ।
ਕਿਹਦੇ ਨਾਲ ਕੀਤਾ ਜੀ?
ਸੁੱਖ ਨਾਲ ਹੋਈ ਗੱਲ।
ਅੱਛਾ, ਸੁੱਖ ਨਾਲ।
ਆਹੋ, ਸੁੱਖ ਦੀ ਮੰਮੀ ਨਾਲ ਵੀ ਹੋਈ ਗੱਲ ਤੇ ਉਹ ਆਂਦੇ।
ਮੇਰੀ ਉਹਦੇ ਭਰਾ ਨਾਲ ਹੋਈ। ਨਹੀਂ, ਭਰਾ ਨਾਲ ਨਹੀਂ ਹੋਈ।
ਕਿੱਥੇ? ਤੂੰ ਕਾਹਤੋਂ ਲਾ ਲਈ ਗੱਲ, ਕਰ ਲਈ ਗੱਲ ਭਰਾ ਨਾਲ ਫੋਨ ਕਰਕੇ?
ਵੇਖਿਆ, ਮਜ਼ਾਕ ਕੀਤਾ, ਮੰਮੀ ਨੂੰ ਮੰਨ ਗਏ।
ਲੈ।
ਤੇ ਘਰੇ
ਮੇਰੇ ਕੋਲ ਕਿਹੜਾ ਫੋਨ ਹੈਗਾ ਸੀ ਘਰ।
ਉਹ ਮੰਮੀ, ਤੈਨੂੰ ਸੋਚੇ ਪੈ ਗਿਆ ਵੀ ਤੇਰੇ ਕੋਲ ਤੇ ਫੋਨ ਹੀ, ਤੂੰ ਕਿਹਦੇ ਨਾਲ ਗੱਲ ਕਰ ਲਈ?
ਤੇ ਮੈਂ ਝੂਠ ਬੋਲਤਾ ਤੈਨੂੰ?
ਚੰਗਾ ਹੋਇਆ ਨਾ ਪੁੱਤ, ਫੋਨ ਰੱਖ ਲਿਆ ਕਰ, ਚੰਗਾ ਹੋਇਆ।
ਰੱਖਦਾ ਹੁੰਦਾ ਐ, ਫੋਨ ਕਰਦੀ ਰਹੂ ਐਵੇਂ।
ਆ ਕੁੜੀ ਨੇ ਰਹਿਣਾ ਝੱਲੀ ਦੀ ਝੱਲੀ ਆ, ਝੱਲੀ ਰਹਿਣਾ ਇਹਨੇ।
ਫੋਨ ਰੱਖ ਲਿਆ ਚੰਗਾ ਇਹਨੇ ਤੇ ਮੈਂ ਆਖਣਾ ਮੈਂ ਆਖਣਾ ਹੀ ਗੱਲ ਕਰਦੀ ਹੋਣੀ, ਗੱਲ ਕਰਦੀ ਹੋਣੀ ਆ।
ਦੇ ਪਾਣੀ ਪੂਣੀ ਦੇ ਪਿਆਰ।
ਉਹ ਤਾਂ ਇਦਾਂ ਹੁਣ ਮੇਰੇ ਕੋ ਕਹਿਤਾ ਹਾਸਾ ਕਰ ਦਿੱਤਾ, ਕੱਲ ਤਾਈਆਂ ਚਾਚੀਆਂ ਸਾਹਮਣੇ ਨਾ ਕਰੀਂ ਗੱਲਾਂ, ਲੋਕਾਂ ਨੇ ਗੱਲਾਂ ਬਣਾ ਲੈਣੀਆਂ। ਆਖਣਾ ਇਹ ਮਾਂ ਨੇ ਉਦਾਂ ਹੀ ਗੱਲਾਂ ਕਰ ਲਈਆਂ, ਵੇਖ ਕੇ ਰਿਸ਼ਤਾ ਕਰਤਾ ਵਾ, ਇਹ ਅੱਗੇ ਗੱਲ ਕਰਦੇ ਆ। ਐਦਾਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਮੈਂ ਤੈਨੂੰ ਉਦੋਂ ਵੀ ਸਮਝਾਇਆ ਸੀ ਵੀ ਐਦਾਂ ਨਹੀਂ, ਹਾਸਾ ਨਹੀਂ ਕਰੀਦਾ ਹੁੰਦਾ।
ਤੇ ਲੈ ਉਹ ਐਵੇਂ ਕਹਿ ਦੇਣਗੇ, ਉਹਨਾਂ ਨੂੰ ਪਤਾ ਨਾ ਲੱਗੂਗਾ ਵੀ ਮੰਮੀ ਉਹਨਾਂ ਨੇ, ਡੈਡੀ ਉਹਨਾਂ ਨੇ ਸਾਰਾ ਕੁਝ ਕੀਤਾ ਵਾ।
ਤੂੰ ਹੁਣ ਮੈਨੂੰ ਕਿਹਾ ਨਾ ਮੈਂ ਗੱਲ ਕੀਤੀ ਤੇ ਮੁੜ ਕੇ ਕਿਹਾ ਮੈਂ ਝੂਠ ਬੋਲਿਆ। ਐਦਾਂ ਜੇ ਉਹਨਾਂ ਕੋ ਕਰਤੀ ਤੇ ਉਹਨਾਂ ਨੇ ਆਖਣਾ ਸੱਚ ਹੀ ਆ ਖਰਿਆ। ਪੁੱਤ, ਪਾਣੀ ਲਿਆਵਾਂ ਹੁਣ ਤੇਰੇ ਲਈ?
ਨਹੀਂ, ਪਰ ਉਹਦੇ ਭਰਾ ਭਰਜਾਈ ਟੱਕਰੇ ਸੀ ਮੈਨੂੰ ਅੱਜ ਸੁੱਖ ਦੇ।
ਕਿੱਥੇ?
ਉੱਥੇ ਉੱਥੇ ਮੈਂ ਖਲੋਤੀ ਸੀ ਅੱਡੇ 'ਚ।
ਅੱਡੇ 'ਚ ਟੱਕਰ ਗਏ ਤੈਨੂੰ?
ਆਹੋ, ਜਿਹੜਾ ਉਹ ਰੈਸਟੋਰੈਂਟ ਲਾਗੇ ਨਹੀਂ ਰਿਆੜ ਰੈਸਟੋਰੈਂਟ?
ਅੱਛਾ।
ਉਹਦੇ ਲਾਗੇ ਮੈਂ ਖਲੋਤੀ ਤੇ ਗਰਮੀ ਬੜੀ, ਮੈਂ ਤੇ ਫਿਰ ਜਾ ਕੇ ਉੱਥੇ ਸੀਟ ਤੇ ਬਹਿ ਗਈ।
ਅੱਛਾ।
ਆਹੋ, ਤੇ ਉੱਥੇ ਉਹ ਟੱਕਰ ਗਏ ਮੈਨੂੰ।
ਠੀਕ ਠਾਕ ਪਛਾਣ ਲਿਆ ਤੈਨੂੰ ਉਹਨਾਂ ਨੇ?
ਹਾਂ, ਉਹਦੀ ਭਾਬੀ ਨੇ ਫੋਟੋਆਂ ਫੋਟੋਆਂ ਵੇਖੇ, ਨਾਲੇ ਇੱਕ ਅੱਧੀ ਵਾਰੀ ਮਿਲੀ ਵੀ ਆ ਜਦੋਂ ਆਪਾਂ ਡੱਡੇ ਛੱਡਣ ਜਾਂਦੇ ਹੁੰਦੇ ਸੀ ਨਾ ਏਦਾਂ।
ਅੱਛਾ।
ਆਹੋ, ਤੇ ਉਦੋਂ ਦੇ ਤੇ ਉਹਦਾ ਦਿਮਾਗ ਬਹੁਤ ਤੇਜ਼ ਸੀ, ਉਹਨੂੰ ਬੜਾ ਚੇਤਾ ਰਹਿੰਦਾ ਸੀ।
ਤੇ ਕਰਦੀ ਗੱਲਬਾਤ ਕੋਈ ਕਿ ਨਹੀਂ?
ਨਹੀਂ, ਗੱਲਬਾਤ ਨਹੀਂ ਤਾਂ ਕੀਤੀ ਨੇ।
ਅੱਛਾ।
ਉਹਦਾ ਸਵਾਲ ਬੜੇ ਕਰਦੀ ਮੰਮੀ ਉਹ।
ਹਾਂ।
ਆਹ ਕੌਣ ਤੇ ਆਹ ਕੌਣ ਤੇ ਆਹ ਕੌਣ, ਜਿੱਦਾਂ ਪਤਾ ਨਹੀਂ ਕਿਤੇ ਪੁਲਿਸ ਵਿੱਚ ਭਰਤੀ ਹੋਈ ਹੁੰਦੀ ਆ।
ਨਹੀਂ, ਇਹ ਗੱਲ ਦਾ ਕੀ ਮਤਲਬ, ਆਹ ਕੌਣ, ਆਹ ਕੌਣ, ਕੌਣ ਸੀ ਤੇਰੇ ਲਾਗੇ?
ਕੋਈ ਵੀ ਨਹੀਂ ਓਦਾਂ ਮੈਂ ਹਾਂ ਵੀ ਉਹ ਸੁੱਖ ਵੀ ਦੱਸਦੀ ਹੁੰਦੀ, ਸਵਾਲ ਜਵਾਬ ਬੜੇ ਕਰਦੀ ਤੇ ਸੱਚੀ ਉਹ ਤੇ ਮੇਰੇ ਨਾਲ ਇਦਾਂ ਸਵਾਲ ਜਵਾਬ ਕਰਦੀ ਜਿੱਦਾਂ ਪਤਾ ਨਹੀਂ ਮੈਂ ਚੋਰ ਹੁੰਨੀ ਆ।
ਕਈਆਂ ਦਾ ਸੁਭਾਅ ਹੀ ਇਦਾਂ ਦਾ ਹੁੰਦਾ ਵਾ ਵੀ ਗੱਲ ਗਾਂਹ ਦੀ ਗਾਂਹ, ਗੱਲ ਚੋਂ ਗੱਲ, ਗੱਲ ਚੋਂ ਗੱਲ ਕੱਢੀ ਜਾਣੀ।
ਆਹੋ।
ਚੱਲ ਅੱਛਾ ਕੋਈ ਨਹੀਂ, ਉਹ ਜਠਾਣੀ ਆ, ਉਹ ਵੀ ਤੇਰੀ ਭੈਣ ਹੀ ਹੋਣੀ ਆ ਵੱਡੀ ਇੱਕ ਹਿਸਾਬ ਦੀ, ਤੇ ਭੇਦ ਪਾ ਲਈਦਾ ਹੁੰਦਾ, ਜਿੱਦਾਂ ਦਾ ਕੋਈ ਬੰਦਾ ਵੀ ਉਦਾਂ ਦਾ ਹੀ ਹੋ ਕੇ ਰਹਿ ਜਾਈਦਾ ਹੁੰਦਾ ਵਾ ਤੇ ਵਾਧੂ ਗੱਲ ਨਹੀਂ ਕਰੀਦੀ ਹੁੰਦੀ ਕੋਈ ਵੀ। ਤੇ ਚੱਲ ਉੱਠ ਹੁਣ, ਕਰ ਫਰੈਸ਼ ਹੋ ਤੂੰ ਵੀ ਤੇ ਰੋਟੀ ਖਾਓ।
ਫੇਰ ਡਿਆ ਫੋਨ ਨੂੰ।
ਵੇਖ ਲੈਣ ਦੇ ਘੜੀ ਕੁ, ਅੱਗੇ ਮੰਮੀ ਨੇ ਖੋਹਤਾ ਸੀ।
ਰਹਿਣ ਦੇ ਤੂੰ। ਸਾਰਾ ਦਿਨ ਤੈਨੂੰ ਅੱਜ ਛੁੱਟੀ ਤੇ ਤੂੰ ਸਾਰਾ ਦਿਨ ਫੋਨ ਹੀ ਚਲਾਉਂਦਾ ਰਿਹਾ।
ਹੁਣੇ ਹਜੇ ਫੜਿਆ ਮੈਂ।
ਉਹਦਾ ਵੇਖਿਆ ਚੜਾਈ ਮੇਰੀ, ਬਿਨਾਂ ਵੇਖੇ ਪਸੰਦ ਕਰ ਲਏ।
ਉਹ ਤੇ ਲੱਗ ਜੂ ਪਤਾ ਬਾਅਦ ਚ, ਕੋਈ ਨਹੀਂ।
ਆਹੋ, ਦੇਖੀ ਹੁਣ ਮੈਂ ਲਹਿੰਗਾ ਪਾਉਣਾ ਹੀ ਆ। ਠੀਕ ਆ?
ਵੇਖ ਲਾਂਗੇ ਕੋਈ ਨਹੀਂ।
ਆਹੋ, ਚੱਲਾਂਗੇ ਵੇਖਣ ਹੁਣ ਕਿਸ ਦਿਨ ਲਹਿੰਗਾ। ਹੁਣ ਮੇਰਾ ਫੋਨ ਕਿੱਥੇ, ਮੈਂ ਤੇ ਵੇਖਾਂ।
ਮੰਮੀ ਕੋਲ ਆ।
ਚੱਲ ਮੈਂ ਪਾਣੀ ਪੂਣੀ ਪੀਵਾਂ ਜਾ ਕੇ।
ਉਹ ਬੂਹਾ ਖੋਲ, ਖੜਕਦੀ ਰਹਿੰਦੀ 24 ਘੰਟੇ।
ਮਨਪ੍ਰੀਤ ਨੇ ਕਿੱਦਾਂ ਕਹਿਤਾ ਸਾਬੀ ਵਾਲੇ ਨੰਬਰ ਤੋਂ ਵੀ ਆ ਮੇਰਾ ਨੰਬਰ ਵਾ? ਸਮਝ ਨਹੀਂ ਲੱਗਣ ਡਈ ਵੀ ਉਹਨੇ ਗੱਲ ਕਿੱਦਾਂ ਸਾਂਭ ਲਈ ਆ। ਕੀ ਬਣ ਡਿਆ ਹੋਊਗਾ ਕਾਲਜ, ਮੈਨੂੰ ਤਾਂ ਕੁਝ ਪਤਾ ਵੀ ਨਹੀਂ ਲੱਗਣ ਡਿਆ ਵੀ ਕਿੱਦਾਂ ਗੱਲਬਾਤ ਹੋਈ, ਕਿੱਦਾਂ ਸਾਂਭੀ ਗਈ ਆ। ਕੁਝ ਪਤਾ ਥੋ ਲੱਗੇ ਮੈਨੂੰ ਵੀ, ਮੇਰਾ ਧਿਆਨ ਵੀ ਉੱਧਰ ਹੀ ਲੱਗਾ ਵਾ। ਹਾਂਜੀ ਭਾਬੀ।
ਕਿੱਥੇ ਸੋਚੀ ਪਈ ਆ?
ਸੋਚੀ ਤੇ ਮੈਂ ਇਦਾਂ ਹੀ ਬਸ ਬੈਠੀ ਤੇ ਧਿਆਨ ਪਤਾ ਨਹੀਂ ਕਿੱਧਰ ਕਿੱਧਰ। ਤੁਸੀਂ ਇੰਨਾ ਟਾਈਮ ਲਾਏ ਭਾਬੀ, ਸ਼ਾਮਾਂ ਹੀ ਪਾ ਆਏ ਜੇ।
ਜਿੱਥੇ ਜਾਈਏ ਉੱਥੇ ਟਾਈਮ ਤੇ ਲੱਗ ਹੀ ਜਾਂਦਾ ਨਾ ਫਿਰ। ਘੜੀ ਤੇ ਲੱਗਣੀ ਹੁੰਦੀ, ਉੱਥੇ ਲਿਖ ਕੇ ਤੇ ਦਿੱਤਾ ਨਹੀਂ ਆ ਵੀ ਜਿੰਨੇ ਵਜੇ ਕਹਿ ਕੇ ਗਏ ਓਨੇ ਵਜੇ ਆਪਾਂ ਵਾਪਸ ਵੀ ਆਉਣਾ ਹੁੰਦਾ ਵਾ।
ਪਰ ਮੈਂ ਤਾਂ ਤੁਹਾਨੂੰ ਉਡੀਕਣ ਡਈ ਸੀ ਨਾ ਕਦੋਂ ਦੀ, ਮੈਂ ਕਿਹਾ ਹੁਣ ਵੀ ਆਉਂਦੇ, ਹੁਣ ਵੀ ਆਉਂਦੇ ਆ।
ਇੱਥੇ ਬਹਿ ਕੇ ਸੋਚੀ ਜਾਈਂ, ਡਿੱਕੀ ਜਾਈਂ, ਤੇ ਆਹ ਵੇ ਢੇਰ ਜਿੱਥੇ ਮੈਂ ਸੁੱਟ ਗਈ ਲੀੜੇ ਉੱਥੇ ਹੀ ਲੱਗਾ ਵਾ। ਕਿਤੇ ਕੱਪੜੇ ਜੋੜ ਲਿਆ ਕਰ ਮਗਰੋਂ।
ਚਲ ਕੋਈ ਨਹੀਂ ਭਾਬੀ ਜੀ, ਹੁਣ ਤੁਸੀਂ ਟੈਨਸ਼ਨ ਨਾ ਲਓ, ਹੁਣ ਤੁਹਾਡੇ ਨਾਲ ਕੱਪੜੇ ਜੋੜਨ ਵਾਲੀ ਤੁਹਾਡੀ ਦਰਾਣੀ ਆ ਹੀ ਜਾਣੀ ਹੈ।
ਅੱਛਾ।
ਹਾਂ, ਗੱਲ ਹੋ ਗਈ ਮੰਮੀ ਹੁਣਾਂ ਦੀ।
ਦਰਾਣੀ ਮੇਰੀ ਤੇ ਉੱਥੇ ਕਿਸੇ ਹੋਰ ਨਾਲ ਬੈਠੀ ਸੀ ਹੋਟਲ ਦੇ ਵਿੱਚ।
ਕੀ ਹੋਰ ਨਾ?
ਆਹੋ, ਉੱਥੇ ਹੋਟਲ 'ਚ ਅਸੀਂ ਲੰਘਦੇ ਲੰਘਦੇ ਵੇਖੀ ਸੀ।
ਕਿੱਥੇ? ਉਹ ਕਿਹਦੇ ਨਾਲ ਬੈਠੀ ਹੋਈ ਉੱਥੇ?
ਤੇ ਫਿਰ ਮੈਂ ਖਲੋ ਗਈ ਮੈਂ।
ਤੁਹਾਨੂੰ ਭੁਲੇਖਾ ਲੱਗਾ ਹੋਣਾ ਭਾਬੀ ਜੀ, ਉਹ ਨਹੀਂ ਹੋਣੀ, ਕੋਈ ਹੋਰ ਹੋਣਾ ਵਾ।
ਭੈਣਾ ਉਹ ਹੀ, ਮੈਂ ਤੇ ਕਵਾਇਆ ਵੀ ਉਹਨੂੰ, ਰਘਬੀਰ ਨੂੰ। ਮੈਂ ਕਿਹਾ, ਆਹ ਉਹ ਲੱਗਣ ਡਈ ਮੈਨੂੰ ਮਨਪ੍ਰੀਤ। ਤੇ ਮੈਂ ਪੁੱਛਿਆ, ਮੈਂ ਕਿਹਾ, ਇਹ ਕੌਣ ਆ? ਆਂਦੀ ਮੇਰੀ ਮਾਸੀ ਦਾ ਮੁੰਡਾ। ਤੇ ਤੈਨੂੰ ਇੰਨਾ ਵੀ ਨਹੀਂ ਪਤਾ, ਤੁਸੀਂ ਇਕੱਠੀਆਂ ਰਹਿੰਦੀਆਂ ਜੇ, ਸਹੇਲੀਆਂ ਸਹੇਲੀਆਂ ਦੇ ਤੇ ਵੈਸੇ ਨਾੜ ਸਾਂਝੀ ਹੁੰਦੀ ਆ, ਤੈਨੂੰ ਭਲਾ ਪਤਾ ਨਾ ਹੋਵੇ, ਮੈਂ ਨਹੀਂ ਮੰਨਦੀ।
ਤੇ ਮੈਂ ਕਿਹੜਾ ਭਾਬੀ ਜੀ ਕਾਲਜ ਗਈ, ਮੈਨੂੰ ਕੀ ਪਤਾ ਉਹਦੀ ਮਾਸੀ ਦਾ ਮੁੰਡਾ ਆਇਆ, ਹੋ ਸਕਦਾ ਉਹਦੇ ਮਾਸੀ ਦਾ ਮੁੰਡਾ ਆਇਆ ਹੋਵੇ।
ਤੇ ਕਾਲਜ ਤੂੰ ਆਪਣੇ ਕਰਤੂਤਾਂ ਦੀ ਵਜ੍ਹਾ ਨਾਲ ਨਹੀਂ ਨਾ ਗਈ ਹੈਗੀ। ਮੈਨੂੰ ਪੁੱਛਣ ਡਈ, ਭਾਬੀ ਜੀ ਇਹ ਸੁੱਖ ਕਿਉਂ ਨਹੀਂ ਆਈ ਕਾਲਜ? ਮੈਂ ਕਿਹਾ ਉਹਦਾ ਸਿਰ ਦੁਖਦਾ ਸੀ, ਸੌ ਸਿਆਪੇ ਕਰਨੇ ਪੈਣ ਡੇ ਤੇਰੇ ਕਰਕੇ, ਬਹਾਨੇ ਲਾਉਣੇ ਪੈਣ ਡੇ ਆ ਵੀ ਉਹਦਾ ਸਿਰ ਦੁਖਦਾ ਸੀ। ਨਹਾ ਕੇ ਤਿਆਰ ਹੋ ਗਈ ਆ, ਕੋਈ ਕੰਮ ਵੀ ਕੀਤਾ ਮੇਰੇ ਮਗਰੋਂ?
ਭਾਬੀ ਸਾਰਾ ਕੰਮ ਤੇ ਕੀਤਾ ਵਾ ਭਾਬੀ ਜੀ, ਗਰਮੀ ਤੇ ਕਹਿ ਰਹਿੰਦੀ ਆ, ਝੱਟ ਤੇ ਪਸੀਨਾ ਆ ਜਾਂਦਾ, ਮੁੜ ਕੇ ਆਪਣੇ ਆਪ ਤੋਂ ਹੀ ਸਮੈਲ ਆਉਣ ਲੱਗ ਪੈਂਦੀ ਆ।
ਨਹੀਂ, ਸਵੇਰੇ ਤੇ ਤੂੰ ਨਹਾਤਾ ਸੀ, ਹੁਣ ਫੇਰ ਤੂੰ ਨਹਾ ਲਿਆ, ਕਿੰਨਾ ਕੁ ਮੁੜਕਾ ਆ ਗਿਆ ਸੀ ਕਿਤੇ ਤੈਨੂੰ?
ਨਾਲੇ ਵੀਰ ਨੂੰ ਪਤਾ ਲੱਗ ਗਿਆ, ਗੱਲ ਕੋਈ ਨਹੀਂ ਆ ਮੇਰੀ, ਮਨਪ੍ਰੀਤ ਦੀ ਸਤਾਉਣ ਡਈ ਹੋ ਗਈ ਵੀਰ ਦੀ ਗੱਲ ਉਹਦੇ ਨਾਲ।
ਕਿਹੜੀ ਗੱਲ ਹੋ ਗਈ ਭਲਾ?
ਜਿਹੜਾ ਤੁਸੀਂ ਮੇਰੇ ਤੇ ਇਲਜ਼ਾਮ ਲਾਉਣ ਡੇ ਵੀ ਮੈਂ ਗਲਤ ਆ, ਉਹ ਜੇ ਕੋਈ ਵੀ ਨਹੀਂ ਮੈਂ ਗਲਤ।
ਸੁੱਖ ਮੰਨ ਚਾਹੇ ਤੂੰ ਨਾ ਮੰਨ, ਫੋਨ ਇੱਕ ਵਾਰੀ ਤੇ ਨਹੀਂ ਨਾ ਆਇਆ, ਫੋਨ ਕਿੰਨੀ ਵਾਰੀ ਆਇਆ ਵਾ। ਇੱਕ ਵਾਰੀ ਆਇਆ ਵਾ, ਮੈਂ ਮੰਨ ਵੀ ਲਵਾਂ ਵੀ ਉਹ ਜਿਹੜੇ ਨੰਬਰ ਵਾ ਫੇਕ ਫੂਕ ਕਾਲਰਾਂ ਦੇ ਹੁੰਦੇ ਆ ਹਨਾ, ਉੱਥੇ ਉਹ ਕਿਸੇ ਹੋਰ ਨਾਲ ਬੈਠੀ ਸੀ।
ਤੇ ਉਹਨੇ ਤਾਂ ਅਸੀਂ ਆਪੇ ਤੇ ਕਹਿਣ ਨੇ ਵੀ ਉਹਦੇ ਮਾਸੀ ਦਾ ਮੁੰਡਾ, ਤੇ ਨਾਲੇ ਮਾਸੀ ਦੇ ਮੁੰਡੇ ਨਾਲ ਬਹਿ ਨਹੀਂ ਸਕਦੀ ਉਹ।
ਯਾਰ ਮਾਸੀ ਦਾ ਮੁੰਡਾ ਇਦਾਂ ਦਾ ਹੁੰਦਾ ਵਾ? ਮਾਸੀ ਦੇ ਮੁੰਡੇ ਨੇ ਨਾਲ ਬਾਹਰ ਬਹਿਣਾ ਸੀ ਹੋਟਲਾਂ ਦੇ ਵਿੱਚ? ਉਹਦੀ ਤੇ ਜ਼ੁਬਾਨ ਵੀ ਔਂਤਰੀ ਫਿਰਨ ਡਈ ਸੀ ਆਪਣੇ ਆਪ ਤੋਂ।
ਉਹ ਨਹੀਂ ਭਾਬੀ, ਮੇਰੀ ਸਹੇਲੀ ਨਹੀਂ ਇਦਾਂ ਦੀ, ਮੇਰੀ ਸਹੇਲੀ ਬਹੁਤ ਚੰਗੀ, ਤੁਹਾਨੂੰ ਭੁਲੇਖਾ ਲੱਗਣ ਡਿਆ। ਉਹ ਤੇ ਵਾਧੂ ਕਿਸੇ ਨੂੰ ਕਵਾਉਂਦੀ ਨਹੀਂ, ਜੇ ਕਵਾਵੇ ਵਕਤ ਤੇ ਵੀਰ ਤੋਂ ਇਲਾਵਾ ਉਹਨੇ ਕਿਸੇ ਨੂੰ ਕਦੀ ਕੁਛ ਕਿਹਾ ਨਹੀਂ ਹੁੰਦਾ, ਵੀਰਾ ਵੀਰਾ ਕਹਿ ਕੇ ਉਹਨੇ ਗੱਲ ਕਰਨੀ ਹੁੰਦੀ ਹਰ ਇੱਕ ਨਾਲ।
ਵੀਰਾ ਬੁਰਾ ਤੇ ਉੱਥੇ ਕਿਹਾ ਨਹੀਂ ਮੇਰੇ ਸਾਹਮਣੇ, ਵੀਰਾ ਬੁਰਾ ਕਿਹਾ ਹੁੰਦਾ ਤੇ ਭਲਾ ਮੈਂ ਮੰਨਦੀ ਨਾ। ਨਾਲੇ ਜਦੋਂ ਉਹਨੂੰ ਮੈਂ ਪੁੱਛਿਆ ਕਿਹੜੀ ਮਾਸੀ ਦਾ ਮੁੰਡਾ ਵਾ, ਕਿਹੜਾ ਪਿੰਡ ਵਾ ਇਹਦਾ, ਅਗਲੀ ਦੀ ਜ਼ੁਬਾਨ ਲੜਖੜਾ ਗਈ ਸੀ ਉੱਥੇ।
ਉਦਾਂ ਤੁਹਾਨੂੰ ਵੇਖ ਕੇ ਘਬਰਾ ਗਈ ਹੋਣੀ ਭਾਬੀ, ਜਿੱਦਾਂ ਤੁਸੀਂ ਮੇਰੇ ਤੇ CID ਬਣੇ ਰਹਿੰਦੇ, ਏਦਾਂ ਤੁਸੀਂ ਉੱਤੇ ਬਣ ਗਏ ਹੋਣੇ। ਤੁਸੀਂ ਕਿਹੜੀ ਹੱਥ ਬਾਹਰ ਜਾ ਕੇ ਆਪਣੀ ਛੱਡੀ ਹੋਣੀ, ਉਹ ਡਰਦੀ ਮਾਰੀ ਘਬਰਾ ਗਈ ਤੁਹਾਡੇ ਤੋਂ ਵੀ ਪਤਾ ਨਹੀਂ ਭਾਬੀ ਨੇ ਮੈਨੂੰ ਕੀ ਕਹਿ ਦੇਣਾ। ਤੁਸੀਂ ਤੇ ਇੱਥੇ ਮੈਨੂੰ ਗੱਲਾਂ ਭੁਲਾ ਦਿੰਦੇ ਤੇ ਮੇਰੇ ਹੋਸ਼ ਉਡਾ ਦਿੰਦੇ, ਤੇ ਉਹ ਤੇ ਫੇਰ ਵਿਚਾਰੀ ਹਜੇ ਤੁਹਾਨੂੰ ਕਿੰਨੀ ਕੁ ਵਾਰ ਮਿਲੀ ਆ।
ਨਾ ਮੇਰਾ ਉਹਦਾ ਉਹਨੂੰ ਕਾਹਦਾ ਡਰ ਭਲਾ? ਉਹ ਕਿਹੜੀ ਹਜੇ ਮੇਰੀ ਦਰਾਣੀ ਬਣ ਕੇ ਆ ਗਈ ਆ ਘਰ, ਹਜੇ ਤੇ ਉਹ ਫਾਰਗ ਆ, ਜੋ ਮਰਜ਼ੀ ਕਰ ਸਕਦੀ ਆ।
ਜਿੰਨੀ ਭਾਬੀ ਤੁਸੀਂ ਇਨਕੁਆਰੀ ਬਿਠਾਉਂਦੇ ਜੇ, ਇੰਨਾ ਤਾਂ ਕਿਤੇ ਕਿਸੇ ਤੇ ਕੇਸ ਪਿਆ ਹੁੰਦਾ ਉਹ ਨਹੀਂ ਬਿਠਾਉਂਦਾ।
ਭੈਣਾ, ਪੁੱਛਣਾ ਪੈਂਦਾ ਜਦੋਂ ਦਾਲ ਚ ਕੋ ਕਾਲਾ ਲੱਗੇ ਤੇ।
ਨਾ ਮੈਂ ਦਾਲ ਕਾਲੀ ਹੋਵੇ ਭਾਬੀ, ਤੁਸੀਂ ਕਰ ਹੀ ਲੈਣੀ ਹੁੰਦੀ ਹੈ।
ਜਦੋਂ ਉਹਨੇ ਹੁਣ ਇੱਥੇ ਆਉਣਾ ਨਾ ਵਿਆਹੀ ਨੇ, ਪਤਾ ਜਦੋਂ ਫੇਰ ਤੁਹਾਨੂੰ ਲੱਗਾ ਨਾ, ਫੇਰ ਤੁਹਾਨੂੰ ਪਤਾ ਲੱਗਣਾ ਵਾ ਵੀ ਮੈਂ ਚੰਗੀ ਕਿ ਉਹ ਚੰਗੀ ਆ।
ਉਹ ਨਹੀਂ ਭਾਬੀ, ਇਦਾਂ ਦੀ ਕੋਈ ਗੱਲ ਨਹੀਂ, ਮੈਨੂੰ ਪਤਾ ਵਾ ਉਹ ਬਹੁਤ ਸਹੀ ਹੈ। ਉਹ ਸਹੀ ਆ, ਉਹਦੇ ਜਿੱਥੇ ਮਾਂ ਪਿਓ ਨੇ ਕਹਿੰਦੇ ਚੁੱਪ ਕਰਕੇ ਹਾਮੀ ਭਰਤੀ, ਰਿਸ਼ਤਾ ਕਰਨ ਡਈ ਅਗਲੀ।
ਅੱਗੇ ਤੇ ਕਦੀ ਮੈਂ ਮਾਸੀ ਦਾ ਮੁੰਡਾ ਤਾਂ ਵੇਖਿਆ ਨੀ, ਇੰਨੇ ਚਿਰਾਂ ਦੀ ਬਚਪਨ ਤੋਂ ਹੁੰਦੀ ਆ, ਤੇਰੇ ਨਾਲ ਹੀ ਆਉਂਦੀ ਸੀ ਨਾ। ਤੇਰੇ ਨਾਲ ਹੀ।
ਤੁਹਾਨੂੰ ਸਾਰਾ ਭਾਬੀ ਪਤਾ ਉਹਦੇ ਮਾਸੀਆਂ ਦੇ ਮੁੰਡਿਆਂ ਦਾ।
ਮੈਂ ਕਿਹੜਾ ਉਹਦੇ ਰਿਸ਼ਤੇਦਾਰਾਂ ਕੋ ਤੁਰੀ ਆ ਜਿਹੜਾ ਮੈਨੂੰ ਪਤਾ ਉਹਦੀਆਂ ਮਾਸੀਆਂ ਦੇ ਮੁੰਡੇ ਦਾ। ਪੰਜ ਤੇ ਉਹਦੀਆਂ ਮਾਸੀਆਂ, ਪੰਜ ਤੇ ਉਹਨੇ ਮਾਸੀਆਂ ਗਣਾਈਆਂ। ਹੁਣ ਮੈਂ ਵੱਖੋ ਵੱਖ ਉਹਨਾਂ ਦੇ ਪਿੰਡਾਂ 'ਚ ਜਾ ਜਾ ਕੇ ਪੁੱਛਾਂ ਵੀ ਉਹਦੇ ਮਾਸੀ ਦਾ ਮੁੰਡਾ ਕਿਹੜਾ ਵਾ।
ਚੱਲ ਜੋੜ ਲਓ ਭਾਬੀ ਕੱਪੜੇ, ਜਾਣ ਕੇ ਤੁਸੀਂ ਆਪਣੇ ਨਾ ਸ਼ੱਕ, ਸਾਡੀ ਸ਼ੱਕ ਵਾਲੀ ਸੂਈ ਹੁਣ ਉਹਦੇ ਵੱਲ ਵੀ ਚੱਲ ਗਈ ਤੁਹਾਡੀ।
ਸ਼ੱਕ ਪੈਣਾ ਸਹੀ ਆ, ਮੰਨੋ ਚਾਹੇ ਤੁਸੀਂ ਨਾ ਮੰਨੋ, ਤੁਸੀਂ ਦੋਵੇਂ ਜਾਣੀਆਂ ਰਲੀਆਂ ਜੇ। ਜੇ ਇਹੋ ਗੱਲ ਮੈਂ ਕਿਤੇ ਤੇਰੇ ਭਰਾਵਾਂ ਨੂੰ ਦੱਸਦਾ ਨਾ, ਹੁਣੇ ਤੇਰਾ ਗਲ ਵੱਢ ਕੇ ਉੱਥੇ ਤੈਨੂੰ ਨਾ ਸੂਏ 'ਚ ਰੋੜ ਆਉਣ। ਵੇਖਿਆ, ਦਾਲ 'ਚ ਕੋ ਕਾਲਾ ਹੈਗਾ ਤਾਂ ਤਾਂ ਹੀ ਉੱਠ ਕੇ ਗਈ ਨਾ, ਨਹੀਂ ਤੇ ਪੂਰਾ ਜਵਾਬ ਨਾ ਦੇ ਕੇ ਜਾਂਦੀ। ਜਦੋਂ ਬੰਦਾ ਸੱਚਾ ਹੋਵੇ ਨਾ, ਬਹਿਸ ਨੂੰ ਨਹੀਂ ਹਟਦਾ, ਤੇ ਕਿੱਡੀ ਛੇਤੀ ਉੱਠ ਕੇ ਗਈ ਆ। ਕਿਤਾ ਕਿਹੜੀਆਂ ਸੋਚਾਂ 'ਚ ਡੁੱਬੀ ਰਹਿੰਦੀ ਆ, ਕਿਤੇ ਲੀੜੇ ਵੀ ਨਹੀਂ ਜੋੜੇ ਹੋਣਾ। ਕਿਹਦਾ ਫੋਨ ਜਾਣ ਕੇ ਝੂਠ ਬੋਲਦੀ ਆ, ਮੈਨੂੰ ਏਦਾਂ ਫੇਕ ਕਾਲ ਆਉਂਦੇ ਤੇ ਫਲਾਣ ਤੇ ਢੀਂਗ। ਇੱਕ ਨਾ ਇੱਕ ਦਿਨ ਤੇ ਪਤਾ ਲੱਗ ਹੀ ਜਾਣਾ ਵਾ, ਕਿੰਨੇ ਕੁ ਦਿਨ ਲੁਕਾ ਲੇਂਗੀ? ਤੇ ਨਾਲੇ ਉਹਦੀਆਂ ਵੀ ਗੁੱਤਨੀ ਚੰਗੀ ਤਰ੍ਹਾਂ ਪਟਾਉਂਗੀ ਨਾ, ਪਤਾ ਲੱਗ ਲੈਣ ਦੇ ਸਹੀ ਇਹਦੇ ਮਾਸੀ ਦਾ ਮੁੰਡਾ ਕਿ ਕਿਹੜਾ ਵਾ। ਆਉਣਾ ਤੇ ਇਸ ਘਰੇ ਇੱਥੇ, ਮੈਨੂੰ ਕੀ ਲੱਗੇ, ਨਾਲੇ ਮਨਜੋਤ ਦੀ ਜ਼ਿੰਦਗੀ ਬਰਬਾਦ ਵਾ।
ਹਾਏ ਹਾਏ, ਹੁਣ ਸਿਆਪਾ ਇਹ ਕਿਹੜੇ ਮਾਸੀ ਦੇ ਮੁੰਡੇ ਨਾਲ ਬੈਠੀ ਸੀ। ਇੱਕ ਟੈਨਸ਼ਨ ਹਟਦੀ ਨਹੀਂ ਤੇ ਦੂਜੀ ਵੱਖਰੀ ਪੈ ਜਾਂਦੀ ਆ। ਮੇਰੇ ਕੋ ਹੋਵੇ ਫੋਨ ਤੇ ਮੈਂ ਫੋਨ ਕਰਕੇ ਪਤਾ ਕਰਨਾ ਵੀ ਕੀ ਗੱਲਬਾਤ ਹੋਈ, ਨਾਲੇ ਉਹ ਗੱਲ ਕਿੱਦਾਂ ਸੰਭਾਲੀ ਆ। ਭਾਬੀ ਨੇ ਆਣ ਕੇ ਵੱਖਰਾ ਹੀ ਗੱਲ ਦੱਸ ਛੜੀ ਹੁਣ।